ਇਸ ਤਰੀਕੇ ਨਾਲ ਆਪਾਂ ਆਪਦੇ ਬੂਟਾਂ ਦੇ ਫੀਤੇ ਆ ਜਿਹੜੇ ਬਦਲ ਬਦਲ ਕੇ ਬੰਨ੍ਹ ਸਕਦੇ ਆ। ਪੰਜ ਤਰੀਕੇ ਆ ਬਈ ਇਹ ਬੂਟਾਂ ਦੇ ਫੀਤੇ ਬੰਨ੍ਹਣੇ। ਸਿੱਖਣੇ ਆ ਤਾਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ। ਪਹਿਲਾ ਤਰੀਕਾ ਤਾਂ ਭਾਈ ਇਹ ਹੈ, ਇਸ ਤਰੀਕੇ ਨਾਲ ਆਪਾਂ ਵਧੀਆ ਫੀਤੇ ਬੰਨ੍ਹ ਸਕਦੇ ਆ। ਤੇ ਦੂਜਾ ਤਰੀਕਾ ਬਈ ਆਹ, ਦੂਜੇ ਤਰੀਕੇ ਨਾਲ ਇਸ ਹਿਸਾਬ ਦੇ ਨਾਲ ਆਪਾਂ ਫੀਤੇ ਬੰਨ੍ਹ ਸਕਦੇ ਹਾਂ ਆਪਦੇ ਬੂਟਾਂ ਦੇ। ਇਹ ਵੀ ਬਹੁਤ ਵਧੀਆ ਤਰੀਕਾ ਹੈ। ਤੇ ਤੀਜਾ ਤਰੀਕਾ ਬਈ ਆਹ, ਇਸ ਤਰੀਕੇ ਨਾਲ ਆਪਾਂ ਬੂਟਾਂ ਦੇ ਫੀਤੇ ਆ ਜਿਹੜੇ ਬੰਨ੍ਹ ਸਕਦੇ ਆ। ਬਹੁਤ ਵਧੀਆ ਤਰੀਕਾ ਬਈ ਇਹ ਵੀ। ਬਹੁਤ ਸੋਹਣੇ ਲੱਗਦੇ ਆ ਬਈ ਫੀਤੇ ਬੰਨ੍ਹੇ ਹੋਏ। ਤੇ ਚੌਥਾ ਤਰੀਕਾ ਬਈ ਆਹ, ਇਸ ਤਰੀਕੇ ਨਾਲ ਆਪਾਂ ਆਪਦੇ ਬੂਟਾਂ ਦੇ ਫੀਤੇ ਆ ਜਿਹੜੇ ਬੰਨ੍ਹ ਸਕਦੇ ਆ। ਇਹ ਵੀ ਬਹੁਤ ਸੋਹਣਾ ਤਰੀਕਾ ਤੇ ਬਹੁਤ ਸੋਹਣੇ ਲੱਗਦੇ ਆ ਬੂਟ ਇਹਨਾਂ ਪੰਜਾਂ ਤਰੀਕਿਆਂ ਨਾਲ ਬੰਨ੍ਹੇ ਹੋਏ ਫੀਤੇ। ਤੇ ਪੰਜਵਾਂ ਤਰੀਕਾ ਬਈ ਆਹ, ਇਸ ਤਰੀਕੇ ਨਾਲ ਵੀ ਆਪਾਂ ਆਪਦੇ ਬੂਟਾਂ ਦੇ ਫੀਤੇ ਬੰਨ੍ਹ ਸਕਦੇ ਆ। ਪੰਜੇ ਤਰੀਕੇ ਆ ਬਈ, ਬਹੁਤ ਵਧੀਆ ਤਰੀਕੇ ਆ ਤੇ ਬਹੁਤ ਸੋਹਣੇ।